ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਤੇ ਗਿਆਰਾਂ ਬਾਰਾਂ ਮਹੀਨਿਆਂ ਬਾਅਦ ਚੈਨਲ ਤੇ ਵੀਡੀਓ ਪਾ ਰਹੇ ਹਾਂ। ਪਿਛਲੀ ਵੀਡੀਓ ਵੀ ਕਣਕ ਦੀ ਬਿਜਾਈ ਦੀ ਸੀ, ਕਣਕ ਦੀ ਮਲਚਿੰਗ ਕੀਤੀ ਸੀ ਆਪਾਂ ਨੇ। ਤੇ ਇਸ ਵਾਰ ਵੀ ਆਪਾਂ ਨੇ ਕਣਕ ਝੋਨੇ ਦੇ ਜੋ ਪਰਾਲ ਹੁੰਦਾ, ਪਰਾਲੀ ਹੁੰਦੀ, ਉਹਨੂੰ ਬਿਲਕੁਲ ਅੱਗ ਨਹੀਂ ਲਾਈ ਹੈਗੀ। ਆਪਾਂ ਨੇ ਇਦਾਂ ਹੀ ਬਿਜਾਈ ਕੀਤੀ ਆ। ਪਿਛਲੀ ਵਾਰ ਮਲਚਿੰਗ ਕੀਤੀ ਸੀ ਕੁਛ ਏਰੀਏ ਥੋੜ੍ਹਾ ਜਗ੍ਹਾ ਦੇ ਵਿੱਚ, ਇੱਕ ਤਰ੍ਹਾਂ ਐਕਸਪੈਰੀਮੈਂਟ ਸੀ। ਇਸ ਵਾਰ ਵੀ ਉੱਥੇ ਮਲਚਿੰਗ ਹੀ ਕੀਤੀ ਹੈਗੀ, ਛਿੱਟਾ ਦੇ ਕੇ ਪਾਣੀ ਲਾਇਆ, ਜਿੱਦਾਂ ਕਿ ਗਿਆਨ ਵਿਧੀ ਟੈਕਨੀਕ ਜਿਨ੍ਹਾਂ ਨੂੰ ਦੱਸ ਸੱਦਿਆ ਜਾਂਦਾ ਜਿਸ ਟੈਕਨੀਕ ਨੂੰ। ਤੇ ਇਸ ਵਾਰ ਆਪਾਂ ਨੇ ਕੀ ਕੀਤਾ, ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾਈ, ਝੋਨੇ ਦੀ ਪਰਾਲੀ ਨੂੰ ਖਿਲਾਰ ਕੇ ਨਾ ਹੈਪੀ ਸੀਡਰ ਚਲਾਇਆ ਉਹਦੇ ਉੱਤੇ। ਤੇ ਮੇਰੇ ਅਕੋਰਡਿੰਗ ਤਾਂ ਬੜੀ ਸੋਹਣੀ ਕਣਕ ਦੀ ਬਿਜਾਈ ਹੋਈ ਆ। ਤੇ ਇੱਕ ਵਾਰ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਕਿ ਕਿੱਦਾਂ ਦੀ ਬਿਜਾਈ ਹੋਈ ਆ ਤੇ ਕਿਵੇਂ ਜਰਮੀਨੇਸ਼ਨ ਹੋਊ ਉਹਦੀ, ਆਪਾਂ ਉਹਦੀ ਵੀਡੀਓ ਹੀ ਪਾਵਾਂਗੇ। ਤੇ ਹੁਣ ਤੁਹਾਨੂੰ ਮੈਂ ਖੇਤ ਦੇ ਵਿੱਚ ਦਿਖਾਉਣਾ, ਜਿਵੇਂ ਪਿੱਛੇ ਤੁਸੀਂ ਦੇਖ ਹੀ ਰਹੇ ਹੋਗੇ, ਸਾਰੀ ਇਹ ਮਲਚਿੰਗ ਆਪਣਾ ਹੈਪੀ ਸੀਡਰ ਚੱਲਿਆ ਹੋਇਆ ਬਿਨਾਂ ਅੱਗ ਲਾਏ, ਅੱਗ ਨਹੀਂ ਲੱਗੀ ਹੋਈ ਪਰਾਲੀ ਨੂੰ। ਫਿਰ ਪਰਾਲੀ ਦੇ ਜਿਹੜੇ ਲਾਈਨਾਂ ਹੁੰਦੀਆਂ ਨੇ ਕੰਬਾਈਨ, ਉਹਨਾਂ ਨੂੰ ਇੱਧਰ ਉੱਧਰ ਖਿਲਾਰ ਕੇ ਤੇ ਆਪਾਂ ਨੇ ਸੁਪਰ ਹੈਪੀ ਸੀਡਰ ਚਲਾਇਆ ਹੋਇਆ। ਤੇ ਝੋਨਾ ਜਿਹੜਾ ਹੈਗਾ ਸੀ, ਇਹ ਝੋਨਾ ਸੀਗਾ ਪੂਸਾ ਚੁਤਾਲੀ, ਸਭ ਤੋਂ ਵੱਧ ਪਰਾਲ ਇਸੇ ਝੋਨੇ ਦਾ ਹੁੰਦਾ ਗਾ। ਤੇ ਆਪਾਂ ਨੇ ਇਸੇ ਵਿੱਚ ਹੀ ਐਕਸਪੈਰੀਮੈਂਟ ਕੀਤਾ ਗਾ। ਜਿੱਦਾਂ ਕਿ ਆ ਪਿੱਛੇ ਦੇਖ ਸਕਦੇ ਹੋ ਮੇਰੇ ਤੁਸੀਂ, ਇਹ ਅਠਾਰਾਂ ਸੰਤਾਲੀ ਬਾਸਮਤੀ ਸੀ, ਇਹਦੇ ਵਿੱਚ ਤਾਂ ਨਾਰਮਲੀ ਚੱਲ ਗਿਆ, ਇਹਦੇ ਵਿੱਚ ਕੋਈ ਇੰਨਾ ਪਰਾਲ ਨਹੀਂ ਹੁੰਦਾ। ਬਟ ਜਿਹੜਾ ਪਿੱਛੇ ਆਪਣੇ ਦੇਖ ਰਹੇ ਹੋ, ਇਹ ਪਿੱਛੇ ਹੈਗਾ ਪੀ ਪੂਸਾ ਚੁਤਾਲੀ, ਇਹਦਾ ਪਰਾਲ ਬਹੁਤ ਜ਼ਿਆਦਾ ਹੁੰਦਾ। ਤੇ ਇਹਦੇ ਵਿੱਚ ਆਪਾਂ ਨੇ ਲਾਈਨਾਂ ਖਿਲਾਰ ਕੇ ਵਧੀਆ ਸੁਪਰ ਸੀਡ ਹੈਪੀ ਸੀਡਰ ਚੱਲਿਆ। ਤੇ ਤੁਹਾਨੂੰ ਇੱਕ ਵਾਰ ਵਿੱਚ ਖੇਤ ਦੇ ਜਾ ਕੇ ਦਿਖਾਉਣਾ ਮੈਂ ਕਿ ਕਿਵੇਂ ਚੱਲਿਆ ਹੋਇਆ, ਕੀ ਮਤਲਬ ਕਿ ਸਾਨੂੰ ਸਮੱਸਿਆ ਆਈ ਤੇ ਕੀ ਅੱਗੇ ਹੋਊਗਾ। ਆਜੋ ਤੁਹਾਨੂੰ ਮੈਂ ਵਾਹਣ ਦੇ ਵਿੱਚ ਚੱਲ ਕੇ ਦਿਖਾਉਣਾ। ਆਹ ਦੇਖੋ ਦੋਸਤੋ, ਬਿਜਾਈ ਕੀਤੀ ਨੂੰ ਅੱਜ ਤਰੀਕ ਆ ਪੰਦਰਾਂ, ਪੰਦਰਾਂ ਤਰੀਕ ਆ, ਦਸ ਤਰੀਕ ਨੂੰ ਬਿਜਾਈ ਕੀਤੀ ਸੀ, ਪੰਜ ਦਿਨ ਹੋ ਚੁੱਕੇ ਨੇਗੇ। ਜਦੋਂ ਆਪਾਂ ਪੱਟ ਕੇ ਦੇਖਦੇ ਹਾਂ ਤੇ ਕਈ ਜਗ੍ਹਾ ਤੇ ਕਣਕ ਉੱਗਰਨੀ ਸਟਾਰਟ ਹੋ ਚੁੱਕੀ, ਵਧੀਆ ਉੱਗ ਰਹੀ, ਤੇ ਕਈ ਜਗ੍ਹਾ ਹਜੇ ਜਰਮੀਨੇਸ਼ਨ ਸਟਾਰਟ ਆ ਗਈ। ਤੇ ਬਹੁਤ ਸੋਹਣੀ ਬਿਜਾਈ ਹੋਈ ਆ। ਜਿੱਦਾਂ ਕਿ ਦੱਸਿਆ ਜਾਂਦਾ ਵੀ ਜੇ ਇੱਕ ਤਰ੍ਹਾਂ ਦਾ ਮਲਚ ਹੋ ਚੁੱਕਿਆ ਉੱਤੇ, ਪਰਾਲੀ ਦਾ ਇੱਕ ਲੇਅਰ ਬਣ ਚੁੱਕੀ ਆ, ਤੇ ਇਹਦੇ ਵਿੱਚ ਗੁੱਲੀ ਡੰਡਾ ਵਗੈਰਾ ਦੀ ਸਮੱਸਿਆ ਨਹੀਂ ਆਉਣੀ ਹੈਗੀ। ਤੇ ਸਮੱਸਿਆ ਜਿਹੜੀ ਆਉਣੀ ਆ, ਜਿਹੜੇ ਲੋਕ ਮਤਲਬ ਕਿ ਆ ਕੇ ਮੈਨੂੰ ਦੱਸਦੇ ਨੇਗੇ, ਇਹਦੇ ਵਿੱਚ ਸਮੱਸਿਆ ਆ ਸਕਦੀ ਹੈਗੀ ਚੂਹੇ ਦੀ, ਚੂਹੇ ਦੀ ਸਮੱਸਿਆ ਆ ਸਕਦੀ ਆ। ਤੇ ਇੱਕ ਕਹਿੰਦੇ ਸੁੰਡ ਪੈ ਸਕਦਾ। ਸੁੰਡ ਤਾਂ ਨਹੀਂ ਮੇਰੇ ਹਿਸਾਬ ਨਾਲ ਪੈਣਾ ਹੈਗਾ ਇਹਦੇ ਵਿੱਚ, ਕਿਉਂਕਿ ਸੁੰਡ ਪਰਾਲੀ ਉੱਪਰ ਆ ਗਈ, ਕਣਕ ਨੀਚੇ ਆ। ਪਰਾਲੀ ਜੇ ਆਪਾਂ ਜਿਹੜਾ ਸੁਪਰ ਸੀਡਰ ਵਾਲੀ ਹੁੰਦੀ ਆ, ਉਹ 'ਚ ਸੁੰਡ ਪੈਣ ਦੀ ਸਮੱਸਿਆ ਆ ਜਾਂਦੀ। ਇਹਦੇ ਵਿੱਚ ਤਾਂ ਮੇਰੇ ਅਕੋਰਡਿੰਗ ਤਾਂ ਨਹੀਂ ਆਉਣੀ ਚਾਹੀਦੀ, ਬਟ ਫਿਰ ਵੀ ਮੈਂ ਜਿਹੜਾ ਬੀਜ ਹੁੰਦਾ ਨਾ, ਬੀਜ ਨੂੰ ਜਿਹੜਾ ਆਪਣਾ ਆਈ ਪੀ ਐਲ ਕੰਪਨੀ ਦਾ ਮੈਟੀਰੀਜੀਅਮ ਆਉਂਦਾ, ਕਾਲੀ ਚੱਕਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਗਾ, ਇੱਕ ਬਾਇਓ ਦਾ ਪ੍ਰੋਡਕਟ, ਉਹ ਮੈਂ ਲਗਾ ਦਿੱਤਾ ਸੀ ਕਣਕ ਦੇ ਬੀਜ ਨੂੰ। ਅਤੇ ਉਹ ਕਣਕ ਦੇ ਉਹਨੂੰ ਲਗਾ ਕੇ ਮੈਂ ਬੀਜ ਦਿੱਤਾ ਸੀ। ਉਹ ਇੱਕ ਮਾਸਾਹਾਰੀ ਫੰਗਸ ਹੁੰਦੀ ਹੈ ਜਿਹਦੇ ਨਾਲ ਆਪਣਾ ਇਹ ਸੁੰਡ ਵਗੈਰਾ ਅਤੇ ਹੋਰ ਸਿਉਂਕ ਵਗੈਰਾ ਦੀ ਸਮੱਸਿਆ ਨਹੀਂ ਆਉਂਦੀ। ਅਤੇ ਕਣਕ ਉੱਗਰਨੀ ਸਟਾਰਟ ਹੋ ਚੁੱਕੀ ਆ, ਵਧੀਆ ਉੱਗਰ ਰਹੀ ਆ। ਤੁਹਾਨੂੰ ਦਿਖ ਰਿਹਾ, ਦੇਖੋ ਇੱਥੇ ਪਰਾਲੀ ਮਤਲਬ ਹੈ ਨਹੀਂ ਗੀ, ਅਤੇ ਪਰਾਲੀ ਨੂੰ ਆਪਾਂ ਫਰੋਲ ਕੇ ਵੀ ਦੇਖ ਲੈਂਦੇ ਹੈਗੇ, ਕਣਕ ਵਧੀਆ ਉੱਗਰਨੀ ਸਟਾਰਟ ਹੋਈ ਪਈ ਆ। ਅਤੇ ਕਣਕ ਜਿੱਥੇ ਪਰਾਲੀ ਆ ਦੇਖੋ, ਇੱਥੇ ਪਰਾਲੀ ਸੀ, ਇੱਥੇ ਥੋੜ੍ਹੀ ਜਿਹੀ ਮਤਲਬ ਕਿ ਲੇਟ ਉੱਗਰ ਰਹੀ ਆ, ਹੋਰ ਕੋਈ ਸਮੱਸਿਆ ਨਹੀਂ ਆ। ਦੇਖੋ ਆਹ ਕਣਕ ਦਾ ਉਹ ਨਿਕਲਿਆ ਹੋਇਆ ਹੈਗਾ, ਹੈ ਨਾ। ਅਤੇ ਆਹ ਦੇਖੋ ਇੱਥੇ ਕਣਕ ਉੱਗਰ ਰਹੀ ਹੈ ਵਧੀਆ। ਅਤੇ ਮੈਂ ਇਹੋ ਜਿਹੇ ਐਕਸਪੈਰੀਮੈਂਟ ਕਰਦੀ ਰਹਿਣਾ ਗਾ ਖੇਤੀ ਦੇ ਵਿੱਚ, ਜਿੱਦਾਂ ਕਿ ਧੂੰਏਂ ਦਾ ਕਾਫੀ ਸਮੱਸਿਆ ਆਉਂਦੀ ਹੈ, ਠੀਕ ਆ। ਪਰ ਜੇ ਆਹ ਜਿਹੜਾ ਮੇਰਾ ਆਹ ਤਕਨੀਕ ਆ ਗਈ, ਅਤੇ ਕਈ ਕਈ ਕਿਸਾਨ ਕਰਦੇ ਵੀ ਨੇ ਇਸ ਤਰੀਕੇ ਦੇ ਨਾਲ, ਅਤੇ ਉਹ ਵਧੀਆ ਤਕਨੀਕ ਕਾਮਯਾਬ ਹੋ ਵੀ ਰਹੀ ਆ। ਬਟ ਮੈਂ ਆਪ ਜਿੰਨਾ ਚਿਰ ਕਰ ਜਿੰਨਾ ਚਿਰ ਕਰਕੇ ਨਹੀਂ ਦੇਖਦਾ, ਮੈਂ ਨਹੀਂ ਯਕੀਨ ਕਰਦਾ ਕਿ ਉਹ ਹੁੰਦੀ ਸਹੀ ਆ ਜਾਂ ਨਹੀਂ। ਅਤੇ ਮੈਂ ਇਸ ਕਰਕੇ ਹੀ ਇਹ ਟੈਕਨੀਕ ਨੂੰ ਖੇਤ ਦੇ ਵਿੱਚ ਅਪਲਾਈ ਕੀਤਾ। ਇੱਕ ਤਾਂ ਸਾਡੇ ਪਰਾਲੀ ਦੀ ਸਮੱਸਿਆ ਦਾ ਹੱਲ ਹੁੰਦਾ, ਗੱਠਾਂ ਚੁਕਾਉਣੀਆਂ ਵੀ ਹੱਲ ਹੈਗਾ, ਬਟ ਉਹ ਸਾਡੀ ਜ਼ਮੀਨ ਦੀ ਸਿਹਤ ਵਾਸਤੇ ਚੰਗੀ ਚੀਜ਼ ਨਹੀਂ ਹੈਗੀ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਜਿਹੜਾ ਔਰਗੈਨਿਕ ਮੈਟਰ ਹੁੰਦਾ, ਜਿਹੜਾ ਇਹ ਪਰਾਲੀ ਆ, ਇਹ ਬੜਾ ਵਧੀਆ ਇੱਕ ਖਾਦ ਆ ਗਈ ਜ਼ਮੀਨ ਵਾਸਤੇ, ਅਤੇ ਇਹ ਜ਼ਮੀਨ ਨੂੰ ਵਧੀਆ ਤਾਕਤ ਦਿੰਦੀ ਆ। ਅਤੇ ਇਸ ਨੂੰ ਬਾਹਰ ਕੱਢਣਾ ਵੀ ਸਹੀ ਨਹੀਂ ਹੈਗਾ ਜ਼ਮੀਨ ਦੇ ਵਿੱਚੋਂ, ਕਿਉਂਕਿ ਅਸੀਂ ਜਿੱਦਾਂ ਹੁਣ ਰੂੜੀ ਵਗੈਰਾ ਹੈ ਨਾ, ਇਹ ਪਾਉਣੀ ਬੰਦ ਕਰ ਚੁੱਕੇ ਆਂਗੇ, ਵਾਹਣਾਂ ਦੇ ਵਿੱਚ ਕੋਈ ਖਾਸ ਨਹੀਂ ਪਾਉਂਦਾ। ਅਤੇ ਹੁਣ ਆਪਣੇ ਕੋਲ ਔਰਗੈਨਿਕ ਮੈਟਰ ਦੇ ਰੂਪ ਦੇ ਵਿੱਚ ਇਹੀ ਇੱਕ ਬਚਦਾ ਗਾ। ਇਹਨੂੰ ਜਾਂ ਅਸੀਂ ਅੱਗ ਲਾ ਦਿੰਦੇ ਹਾਂ ਅਤੇ ਜਾਂ ਅਸੀਂ ਗੱਠਾਂ ਕਰਾ ਕੇ ਬਾਹਰ ਕੱਢ ਦਿੰਦੇ ਹਾਂ। ਇਹੀ ਮੇਰਾ ਕਾਰਨ ਸੀ ਕਿ ਇਹਨੂੰ ਵਿੱਚ ਹੀ ਡੀਕੰਪੋਜ਼ ਕੀਤਾ ਜਾਵੇ। ਇੱਕ ਤਕਰੀ ਤਰੀਕਾ ਜਿਹੜਾ ਮਲਚਿੰਗ ਵਾਲਾ, ਜਿਹਦੇ ਵਿੱਚ ਛਿੱਟਾ ਦੇ ਕੇ ਪਾਣੀ ਲਾਉਂਦੇ ਹਾਂ, ਉਹ ਟੈਕਨੀਕ ਵੀ ਕਾਮਯਾਬ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਅਤੇ ਉਹ ਮੈਂ ਇਸ ਵਾਰ ਵਾਰ ਆਹ ਕਿੱਲੇ 'ਚ ਕਰਨੀ ਸੀ, ਸਾਹਮਣੇ ਕਰਚੇ ਖੜ੍ਹੇ ਨੇ, ਪੀ ਆਰ ਇੱਕ ਸੌ ਛੱਬੀ ਝੋਨਾ ਸੀ ਇਹਦੇ ਵਿੱਚ ਇਹਦੇ ਵਿੱਚ ਬਟ ਮੈਂ ਕਰ ਨਹੀਂ ਸਕਿਆ। ਥੋੜ੍ਹੀ ਜਿਹੀ ਕੀ ਹੋਇਆ, ਉਹ ਮੇਰੇ ਡੈਡੀ ਨੇ ਪਾਣੀ ਛੱਡਤਾ ਇਹਦੇ ਵਿੱਚ, ਗਿੱਲ ਹੈ ਨਹੀਂ ਸੀ ਕਿਉਂਕਿ ਸੁਕਾਇਆ ਹੋਇਆ ਸੀਗਾ, ਉਹਨਾਂ ਨੂੰ ਮਤਲਬ ਕਿ ਪਤਾ ਨਹੀਂ ਸੀ, ਉਹਨਾਂ ਨੇ ਪਾਣੀ ਛੱਡਤਾ ਇਹਦੇ ਵਿੱਚ, ਇਸ ਕਰਕੇ ਇਹਦੇ ਵਿੱਚ ਮੈਂ ਕਰ ਨਹੀਂ ਸਕਿਆ। ਹਜੇ ਬਿਜਾਈ ਹੋਈ ਨਹੀਂ ਇਹਦੇ ਵਿੱਚ, ਪੰਦਰਾਂ ਤਰੀਕ ਹੋ ਚੁੱਕੀ ਅੱਜ, ਅਤੇ ਵਾਹਣ ਗਿੱਲਾ ਹੋਣ ਕਰਕੇ ਨਹੀਂ ਬਿਜਾਈ ਹੋਈ। ਹੁਣ ਇਹਦੇ ਵਿੱਚ ਇੱਦਾਂ ਹੀ ਸੁਪਰ ਸੀ ਹੈਪੀ ਸੀਡਰ ਚਲਾਵਾਂਗੇ ਆਪਾਂ, ਪਰਾਲੀ ਇਹਦੀ ਵੀ ਤਾਂ ਘੱਟੇ ਹੁੰਦੀ ਆ ਪੀ ਆਰ ਇੱਕ ਸੌ ਛੱਬੀ ਦੀ। ਤੇ ਇੱਧਰ ਜਿਹੜਾ ਇਹ ਆਪਣੇ ਪੂਸਾ ਚਵਾਲੀ ਸੀਗਾ ਤੇ ਉਹ ਸੜਕ ਤੋਂ ਪਰਲੇ ਪਾਸੇ ਵੀ ਆਪਾਂ ਨੇ ਇਸੇ ਤਰੀਕੇ ਨਾਲ ਹੀ ਬਿਜਾਈ ਕੀਤੀ ਆ। ਤੇ ਜਰਮੀਨੇਸ਼ਨ ਹੋਣੀ ਸ਼ੁਰੂ ਹੋ ਚੁੱਕੀ ਹੈ ਕਣਕ ਦੀ। ਇਸ ਵਾਰ ਥੋੜ੍ਹੀ ਜਿਹੀ ਜਰਮੀਨੇਸ਼ਨ ਦੇ ਵਿੱਚ ਹਰੇਕ ਜਗ੍ਹਾ 'ਤੇ ਹੀ ਸਮੱਸਿਆ ਆ ਰਹੀ ਹੈ, ਕਿਤੇ ਗਿੱਲ ਹੈ ਨਹੀਂ, ਕਿਤੇ ਹੈਗੀ ਆ। ਤੇ ਇੱਕ ਜਿਹੜੀ ਪ੍ਰੋਬਲਮ ਮੇਨ ਜਿਹੜੀ ਮੇਰੇ ਅਕੋਰਡਿੰਗ ਆ ਰਹੀ ਆ, ਉਹ ਇਹ ਆ ਕਿ ਜਿਹੜਾ ਮੌਸਮ ਆ ਉਹ ਬਿਲਕੁਲ ਚੋਕ ਹੋ ਚੁੱਕਿਆ, ਜਿੱਦਾਂ ਕਿ ਧੁੱਪ ਪ੍ਰੋਪਰ ਆ ਨਹੀਂ ਰਹੀ। ਧੁੱਪ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਜ਼ਮੀਨ ਨੂੰ ਤੇ ਉਹ ਨਹੀਂ ਮਿਲ ਰਹੀ, ਉਹ ਮਿਲ ਹੀ ਨਹੀਂ ਰਹੀ ਜ਼ਮੀਨ, ਇਸ ਕਰਕੇ ਵੀ ਜਰਮੀਨੇਸ਼ਨ ਦੇ ਵਿੱਚ ਦਿੱਕਤ ਆ ਰਹੀ ਆ। ਤੇ ਹੁਣ ਆਪਾਂ ਤੁਹਾਨੂੰ ਮੈਂ ਦਿਖਾ ਦਿੱਤਾ ਕਿ ਕਿਸ ਤਰ੍ਹਾਂ ਤਰੀਕੇ ਨਾਲ ਬਿਜਾਈ ਹੋਈ ਆ। ਲੇਅਰਾਂ ਪੂਰੀ ਵਧੀਆ ਸਹੀ ਵਾਹਣ ਦੇ ਵਿੱਚ ਇੱਕ ਸਾਰ ਬਣੀ ਹੋਈ ਆ। ਇਹਦੇ ਵਿੱਚ ਸਿਰਫ ਜਿਹੜੀ ਸਮੱਸਿਆ ਆਉਂਦੀ ਆ ਬੀਜਣ ਸਮੇਂ ਸੁਪਰ ਸੀਡਰ, ਸੁਪਰ ਸੀਡਰ ਦੇ ਵਿੱਚ ਕੀ ਸਮੱਸਿਆ ਆਉਂਦੀ ਆ, ਹੈਪੀ ਸੀਡਰ ਦੇ ਵਿੱਚ, ਸੋਰੀ ਮੈਨੂੰ ਸੁਪਰ ਸੀਡਰ ਨਿਕਲੀ ਜਾਂਦਾ ਕਿਉਂਕਿ ਉਹ ਜ਼ਿਆਦਾ ਪ੍ਰਚਲਿਤ ਸ਼ਬਦ ਹੈਗਾ। ਤੇ ਇਹਦੇ ਵਿੱਚ ਸਮੱਸਿਆ ਕੀ ਆਉਂਦੀ ਹੈ, ਇੱਕ ਤਾਂ ਜਿਹੜਾ ਵਾਹਣ ਆ ਉਹ ਬਿਲਕੁਲ ਬੱਤ ਹੋਣਾ ਚਾਹੀਦਾ, ਬੱਤਰ ਹੋਣਾ ਚਾਹੀਦਾ, ਮਤਲਬ ਕਿ ਗਿੱਲ ਜ਼ਿਆਦਾ ਨਹੀਂ ਹੋਣੀ ਚਾਹੀਦੀ। ਉਹਦੇ ਨਾਲ ਕੀ ਹੁੰਦਾ, ਜਿਹੜੇ ਬਲੇਡ ਹੁੰਦੇ ਨੇ ਸੁਪਰ ਸੀਡਰ ਹੈਪੀ ਸੀਡਰ ਦੇ, ਉਹ ਨੀਚੋਂ ਕਰਚਾ ਪੱਟ ਲੈਂਦੇ ਨੇ ਅਤੇ ਉਹ ਮੂਹਰੇ ਚੱਲਣ ਲੱਗ ਜਾਂਦੇ ਨੇ। ਉਹਦੇ ਨਾਲ ਕੀ ਪਰਾਲੀ ਫਸ ਜਾਂਦੀ ਹੈਗੀ। ਕਈ ਜਗ੍ਹਾ ਉਰੇ ਪਹਿਲੀ ਵਾਰ ਅਸੀਂ ਆਹ ਗੇੜਾ ਪਹਿਲਾਂ ਲਾਇਆ ਸੀ, ਇਹਦੇ ਵਿੱਚ ਫਸੀ ਵੀ ਹੋਈ ਆ, ਠੀਕ ਆ। ਆਹ ਦੇਖੋ ਮੈਂ ਕੱਢੀ ਪਈ ਆ ਇੱਧਰ ਜਿਹੜੀ, ਹਾਂ ਇੱਦਾਂ। ਇਹਦੇ ਵਿੱਚ ਕੀ ਸਮੱਸਿਆ ਵੀ ਉਹ ਅੱਗੇ ਚੱਲ ਪੈਂਦੀ ਆ। ਪਰਾਲੀ ਨੂੰ ਖਿਲਾਰਨਾ ਜ਼ਰੂਰੀ ਆ ਇੱਧਰ ਉੱਧਰ, ਉਹ ਮਸਤ ਆ। ਜੇ ਤੁਸੀਂ ਪ ਪਰਾਲੀ ਨਹੀਂ ਖਿਲਾਰੋਗੇ ਤਾਂ ਇਹ ਬਿਲਕੁਲ ਨਹੀਂ ਚੱਲਣਾ ਹੈਗਾ ਸੁਪਰ ਹੈਪੀ ਸੀਡਰ। ਅਤੇ ਬਸ ਇਹੀ ਸਭ ਤੋਂ ਮੇਨ ਚੀਜ਼ ਆ ਪਰਾਲੀ ਨੂੰ ਖਿਲਾਰਨਾ, ਇਹਦੇ ਵਿੱਚ ਹੋਰ ਕੋਈ ਐਡੀ ਸਮੱਸਿਆ ਨਹੀਂ। ਚੱਲਿਆ ਵਧੀਆ ਇੱਕ ਵਾਰ, ਬਸ ਪਹਿਲੇ ਗੇੜੇ 'ਚ ਪਤਾ ਲੱਗ ਗਿਆ ਸਾਨੂੰ ਕਿ ਇੱਦਾਂ ਕਰਨਾ ਪਊਗਾ ਅਤੇ ਉਹ ਅਸੀਂ ਕੀਤਾ ਅਤੇ ਵਧੀਆ ਬਿਜਾਈ ਹੋਈ ਆ। ਅਤੇ ਹੁਣ ਇਹਦਾ ਰਿਜ਼ਲਟ ਦੇਖਦੇ ਕੀ ਆਉਂਦਾ। ਹੁਣ ਆਪਾਂ ਅੱਗੇ ਪੰਜ ਦਸ ਦਿਨਾਂ ਬਾਅਦ ਇਹਦੀ ਵੀਡੀਓ ਪਾਵਾਂਗੇ ਵੀ ਜਰਮੀਨੇਸ਼ਨ ਕਿੰਨੀ ਕੁ ਹੋਈ ਆ ਅਤੇ ਬੀਜ ਦੀ ਮਾਤਰਾ ਕਿੰਨੀ ਪਾਈ ਆ ਅਸੀਂ ਨੇ। ਬੀਜ ਦੀ ਮਾਤਰਾ ਜਿੱਦਾਂ ਕਿ ਪਹਿਲੇ ਗੇੜੇ ਇੱਥੇ ਅੱਧ ਕੁ ਤੱਕ ਤਾਂ ਪੰਤਾਲੀ ਕੁ ਕਿਲੋ ਬੀਜ ਚੱਲਿਆ ਹੋਇਆ। ਫਿਰ ਸਾਨੂੰ ਲੱਗਿਆ ਕਿ ਬੀਜ ਘੱਟ ਆ, ਫਿਰ ਅਸੀਂ ਉਹਨੂੰ ਪੰਜਾਹ 'ਤੇ ਕਰਤਾ ਅਤੇ ਪੰਜਾਹ ਕਿਲੋ ਦਾ ਬੀਜ ਪਿਆ ਹੋਇਆ ਇਹਦੇ ਵਿੱਚ। ਅਤੇ ਪੰਜਾਹ ਕਿਲੋ ਦਾ ਵੀ ਮੈਂ ਤਾਂ ਜ਼ਿਆਦਾ ਪਾਤਾ ਕਿਉਂਕਿ ਹੋ ਸਕਦਾ ਵਿੱਚੋਂ ਪਹਿਲੀ ਵਾਰ ਐਕਸਪੈਰੀਮੈਂਟ ਸੀਗਾ ਵੀ ਮੈਂ ਜ਼ਿਆਦਾ ਤਾਂ ਪਾਤਾ ਵੀ ਕਈ ਵਾਰ ਵਿੱਚੋਂ ਬੀਜ ਦੀ ਉੱਗਣ ਦੀ ਸਮੱਸਿਆ ਆ ਜਾਂਦੀ ਹੈ ਤਾਂ ਉਹ ਮੈਂ ਮੈਨੇਜ ਜਿਹਾ ਹੋ ਜਾਂਦਾ। ਅਤੇ ਇਹੀ ਮੇਰੀ ਅੱਜ ਤੁਹਾਨੂੰ ਦਿਖਾਉਣਾ ਸੀ ਕਿ ਵਧੀਆ ਬਹੁਤ ਸੋਹਣੀ ਬਿਜਾਈ ਹੋਈ ਆ ਅਤੇ ਵਧੀਆ ਉਹ ਆ ਤਰੀਕਾ ਗਾ, ਅੱਗ ਨਹੀਂ ਲਾਉਣੀ ਪੈਂਦੀ ਆਪਾਂ ਨੂੰ ਆਪਣੇ ਖੇਤ ਦੇ ਵਿੱਚ, ਧੂੰਏਂ ਦੀ ਸਮੱਸਿਆ ਦਾ ਹੱਲ। ਅਤੇ ਇਸ ਪਾਸੇ ਤੁਹਾਨੂੰ ਮੈਂ ਦਿਖਾਉਣਾ ਗਾ, ਇਹ ਇਹ ਅਠਾਰਾਂ ਸੰਤਾਲੀ ਅਠਾਰਾਂ ਸੰਤਾਲੀ ਝੋਨਾ ਸੀਗਾ, ਉਹ ਉਹ ਉਹਦੇ ਉਹਦੀ ਬਿਜਾਈ ਹੋਈ ਆ ਇਹ ਕਿੱਲੇ ਦੇ ਵਿੱਚ। ਇਹਦੇ ਵਿੱਚ ਤਾਂ ਬਹੁਤ ਸੋਹਣੀ ਬਿਜਾਈ ਹੋਈ ਆ। ਦੇਖੋ ਇਹਦੇ ਵਿੱਚ ਤਾਂ ਜਰਮੀਨੇਸ਼ਨ ਬਹੁਤ ਜ਼ਿਆਦਾ ਆ, ਬਹੁਤ ਵਧੀਆ ਜਰਮੀਨੇਸ਼ਨ। ਗਿੱਲ ਜ਼ਿਆਦਾ ਸੀ ਕੁਛ ਇਹਦੇ ਵਿੱਚ, ਉਹਦੇ ਵਿੱਚ ਉਹ ਬੱਤਰ ਸੀ, ਥੋੜ੍ਹੀ ਜ਼ਿਆਦਾ ਕਹਿ ਸਕਦੇ ਹਾਂ ਗਿੱਲ ਇਹਦੇ ਵਿੱਚ। ਇਹਦੇ ਵਿੱਚ ਪਰਾਲੀ ਦੀ ਸਮੱਸਿਆ, ਇਹਦੇ ਵਿੱਚ ਪਰਾਲੀ ਦੀ ਲਾਈਨਾਂ ਬਿਲਕੁਲ ਨਹੀਂ ਖਿਲਾਰੀਆਂ ਹੋਈਆਂ, ਇਹਦੇ ਵਿੱਚ ਇੱਦਾਂ ਹੀ ਚੱਲਿਆ ਹੋਇਆ ਕਿਉਂਕਿ ਪਰਾਲੀ ਇਹਦੇ ਵਿੱਚ ਹੁੰਦੀ ਹੀ ਘੱਟ ਆ ਗਈ। ਕਰਚੇ ਤੁਹਾਨੂੰ ਖੜ੍ਹੇ ਦਿਖ ਰਹੇ ਹੋਣਗੇ। ਕੁਛ ਇਸ ਵਾਰੀ ਜੋ ਤੁਹਾਨੂੰ ਪਤਾ ਹੈ ਕਿਸਾਨਾਂ ਨਾਲ ਹੋਇਆ, ਝੋਨਾ ਜ਼ਿਆਦਾ ਟਾਈਮ ਖੇਤਾਂ ਵਿੱਚ ਖੜ੍ਹਾ ਰਹਿ ਗਿਆ, ਬੈਠ ਗਿਆ, ਬੈਠਣ ਕਰਕੇ ਥੱਲੋਂ ਵੱਢਣਾ ਪੈ ਗਿਆ। ਥੱਲੋਂ ਵੱਢਣ ਕਰਕੇ ਕਰਚਾ ਦੀ ਜਿਹੜਾ ਕਰਚਾ ਵੀ ਵਿੱਚ ਆਉਣਾ ਸਟਾਰਟ ਹੋ ਗਿਆ। ਉਹ ਕਰਚਾ ਵਿੱਚ ਆਉਣ, ਕਰਚੇ ਵਿੱਚ ਨਹੀਂ ਚੱਲਦਾ। ਜੇ ਤੁਸੀਂ ਸੁਪਰ ਸੀਡ ਹੈਪੀ ਸੀਡਰ ਨਾਲ ਬਿਜਾਈ ਕਰਨੀ ਹੈ ਤਾਂ ਕਰਚਾ ਨਾ ਵੱਢੋ, ਕਰਚੇ ਨੂੰ ਖੜ੍ਹਾ ਰਹਿਣ ਦਿਓ, ਬਸ ਇਕੱਲੀ ਪਰਾਲ ਖੜਨਾ ਉਹ 'ਤੇ ਚਲਾਓ। ਇਹਦੇ ਵਿੱਚ ਦੇਖੋ ਬਿਲਕੁਲ ਸਹੀ ਚੱਲਿਆ ਹੋਇਆ ਇਹ ਆਪਣਾ ਹੈਪੀ ਸੀਡ, ਹੈਪੀ ਸੀਡਰ। ਅਤੇ ਬਸ ਹੁਣ ਇਹੀ ਦਿਖਾਉਣਾ ਸੀ। ਅਤੇ ਹੁਣ ਆਪਾਂ ਅੱਗੇ ਤੁਹਾਨੂੰ ਟਾਈਮ ਟੂ ਟਾਈਮ ਅਪਡੇਟ ਦਿੰਦੇ ਰਹਾਂਗੇ ਕਿ ਕਿੱਦਾਂ ਕਿਵੇਂ ਕੀ ਆਪਣਾ ਅਪਡੇਟ ਆ। ਅਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।